ਆਹੀ ਟਾਈਮ ਆ ਸੇਵਾ ਕਰਨ ਦਾ। ਜੇ ਤੁਹਾਨੂੰ ਮੌਕਾ ਮਿਲਿਆ ਤਾਂ ਪਲੀਜ਼ ਆਓ, ਜਿੰਨੇ ਸਾਨੂੰ ਸੁਣਦੇ ਹੋ। ਐਵੇਂ ਮਤਲਬ ਇੱਥੇ ਆ ਕੇ ਹੀ ਪਤਾ ਲੱਗਦਾ ਕਿੰਨੀ ਕੁ ਲੋੜ ਆ ਤੇ ਜਿੰਨੇ ਵੋਲੰਟੀਅਰਸ ਹੋ ਸਕਦੇ ਨੇ ਵੀਰ, ਉਹਨਾਂ ਨੂੰ ਬਹੁਤ ਜ਼ਰੂਰਤ ਹੈ। ਕਿੰਨੇ ਵੋਲੰਟੀਅਰ ਅਸੀਂ ਗੱਲ ਕਰੀ ਜਾਂਦੇ ਸੀ, ਦੀਵਾਲੀ 'ਤੇ ਵੀ ਆਪਣੇ ਘਰ ਜਾ ਕੇ ਉਹਨਾਂ ਨੇ ਦੀਵਾਲੀ ਨਹੀਂ ਮਨਾਈ। ਉਹਨਾਂ ਦੇ ਵੀ ਪਰਿਵਾਰ ਹੈਗੇ ਨੇ, ਉਹਨਾਂ ਦੇ ਵੀ ਨਿੱਜੀ ਕੰਮ ਹੈਗੇ ਨੇ, ਪਰ ਜਿਹੜੀ ਇਹ ਡਿਊਟੀ ਰੱਬ ਨੇ ਲਾਈ ਹੈ ਨਾ, ਇਹ ਕਿਸੇ ਕਿਸੇ ਦੇ ਬਾਈ ਕਰਮਾਂ 'ਚ ਹੀ ਆਉਂਦੀ ਆ। ਸੋ ਜੇ ਹੋ ਸਕਦਾ ਤਾਂ ਮੇਰੇ ਵੀਰ ਸੁਣਦੇ ਹੋ ਤਾਂ ਪਹਿਲਾਂ ਵਾਲਾ ਜਿਵੇਂ ਆਪਾਂ ਪਹਿਲੀ ਵਾਰੀ ਜਦੋਂ ਸਾਰਿਆਂ ਨੂੰ ਮੈਸੇਜ ਗਿਆ ਸੀ, ਜਿਵੇਂ ਪਹਿਲੀ ਵਾਰੀ ਦੁੱਖ ਲੱਗਿਆ ਸੀ, ਦੁੱਖ ਹੁਣ ਵੀ ਉਨਾ ਹੀ ਆ, ਉਨੇ ਹੀ ਲੋਕ ਜੇ ਆ ਸਕਦੇ ਆ ਨਾ ਤਾਂ ਵਧੀਆ ਹੋ ਜਾਊਗਾ ਕੰਮ, ਹੈ ਨਾ ਬਾਈ?
ਬਿਲਕੁਲ।
ਸਾਡਾ ਤਾਂ ਇਹੀ ਆ ਵੀ ਕੰਮ ਨਿਬੜੇ ਬਾਈ, ਆਪਾਂ ਲੋਕਾਂ ਨੂੰ ਉਹਨਾਂ ਦੇ ਘਰਾਂ 'ਚ ਨੀਂਦ you know ਸੌਣ ਦਾ ਮੌਕਾ ਦਈਏ, ਹੈ ਨਾ। ਪਰ ਹੌਲੀ ਹੌਲੀ ਪਰਮਾਤਮਾ ਸੁੱਖ ਰੱਖੇ ਬਾਈ, ਤੁਸੀਂ ਵੀ ਬਹੁਤ ਕਰ ਰਹੇ ਹੋ, ਇਹ ਹੋ ਜਾਣਾ ਜੀ, ਆਹ ਨਾ ਸਿਰੇ ਲੱਗ ਜੂਗਾ।
ਸੋ ਅੱਜ ਜਿਵੇਂ ਅਸੀਂ ਇੱਥੇ ਫਾਜ਼ਿਲਕਾ ਏਰੀਆ ਦੇ ਵਿੱਚ ਖੜ੍ਹੇ ਹਾਂ ਔਰ ਫਾਜ਼ਿਲਕਾ ਦੇ ਵਿੱਚ ਤਕਰੀਬਨ 14 ਪਿੰਡ ਨੇ ਜਿਹੜੇ ਪੁਲ ਤੋਂ ਪਾਰ, ਜਿੱਥੋਂ ਹਮੇਸ਼ਾ ਸਾਡੇ ਰੈਸਕਿਊ ਆਪਰੇਸ਼ਨਸ ਚੱਲਦੇ ਰਹੇ, ਔਰ ਅੱਜ ਤਕਰੀਬਨ 2 ਮਹੀਨੇ, ਸਹੀ 2 ਮਹੀਨਿਆਂ ਬਾਅਦ ਅਸੀਂ ਇਸੇ ਸੇਮ ਲੋਕੇਸ਼ਨਸ 'ਤੇ ਖੜ੍ਹੇ ਹਾਂ ਜਿੱਥੋਂ ਅਸੀਂ ਰੈਸਕਿਊ ਆਪਰੇਸ਼ਨ ਕੀਤੇ। ਪਰ ਹਾਲਾਤ ਨੇ ਜਿਹੜੇ ਉਹ ਅੱਜ ਵੀ ਪਰਿਵਾਰਾਂ ਦੇ ਇੰਨੇ ਕੁ ਨਾਜ਼ੁਕ ਨੇ ਕਿ ਕਦੇ ਵੀ ਉਹਨਾਂ ਦੇ ਕੋਠੇ ਢਹਿ ਸਕਦੇ ਨੇ ਔਰ ਬਹੁਤ ਇਹੋ ਜਿਹੀ ਕੰਡੀਸ਼ਨਸ ਉਹ ਗੁਜ਼ਾਰਾ ਕਰ ਰਹੇ ਨੇ ਕਿ ਜਿੱਥੇ ਕਿ ਨਹੀਂ ਕਰਨਾ ਚਾਹੀਦਾ। ਸੋ ਬਾਈ ਜੀ ਹੋਰਾਂ ਨਾਲ ਗੱਲ ਹੋਈ, ਕਰਨ ਭਾਜੀ ਹੋਰਾਂ ਨਾਲ, ਕਿ ਆਪਾਂ ਪਹਿਲਾਂ ਦਿਨ ਤੋਂ ਹੀ ਇਹਨਾਂ ਨੇ ਕਦੇ ਕਿਹੜਾ ਸਮਾਨ ਭੇਜਣਾ, ਟਰੱਕ ਭੇਜਣੇ, ਬੋਟਸ ਭੇਜਣੀਆਂ, ਮਸ਼ੀਨਾਂ ਭੇਜਣੀਆਂ, ਪਰ ਬਾਈ ਦਾ ਇਹ ਪਲਾਨ ਸੀ ਕਿ ਕੁਛ ਕੰਸਟਰਕਟਿਵਲੀ ਦੱਸੋ ਕਿ ਜਿਹੜਾ ਲੌਂਗ ਟਰਮ ਇਹਨਾਂ ਨੂੰ ਸਸਟੇਨ ਕਰ ਸਕੇ ਪ੍ਰੋਜੈਕਟ। ਸੋ ਸਾਡੀ ਕਾਫੀ ਮੀਟਿੰਗਸ ਹੋਈਆਂ, ਉਹ ਮੀਟਿੰਗਸ ਤੋਂ ਬਾਅਦ ਅੱਜ ਅਸੀਂ ਜਿਸ ਥਾਂ 'ਤੇ ਖੜ੍ਹੇ ਹਾਂ ਔਰ ਇੱਥੇ 14 ਪਿੰਡਾਂ ਦੇ ਵਿੱਚ ਤਕਰੀਬਨ ਸਾਡੇ 65 ਘਰਾਂ ਦੀ ਉਸਾਰੀ ਹੈ ਜਿਹੜੀ ਉਹ ਚੱਲ ਰਹੀ ਹੈ, 65 ਹਾਊਸਿਸ ਦੀ, ਜਿਹੜੇ ਕਿ ਸਕ੍ਰੈਚ ਤੋਂ ਬਣ ਰਹੇ ਆ, ਰਿਪੇਅਰ ਵਰਕ ਨਹੀਂ, ਜਿਹੜੀ ਫਾਊਂਡੇਸ਼ਨ ਤੋਂ ਲੈ ਕੇ ਲੈਂਟਰ ਤੱਕ ਪੂਰਾ ਕੰਪਲੀਸ਼ਨ ਘਰ ਬਣਨੇ ਆ। ਸੋ ਬਾਈ ਦੀ ਸੰਸਥਾ ਔਰ ਬਾਈ ਨੇ ਆਪ ਜ਼ਿੰਮੇਵਾਰੀ ਜਿਹੜੀ ਪੂਰੀ ਚੱਕੀ ਹੈ ਵੀ 65 ਦੇ 65 ਘਰ ਬਣਾਉਣੇ। ਔਰ ਸਪੈਸ਼ਲੀ ਇੱਕ ਜਿਹੜਾ ਕੰਸਰਨ ਇਹ ਹੈ ਕਿ ਬਹੁਤ ਜ਼ਿਆਦਾ ਪਰਿਵਾਰ ਇੱਥੇ, ਜਦੋਂ ਸਾਡੀ ਅਸੈਸਮੈਂਟ ਨਿਕਲੀ, ਬਾਈ ਦੇ ਨਾਲ ਵੀ ਸ਼ੇਅਰ ਕੀਤੀ ਮੈਂ ਸਾਰਾ ਡਾਟਾ, ਕਿ ਬਹੁਤ ਜ਼ਿਆਦਾ ਪਰਿਵਾਰਾਂ ਦੇ ਬੱਚੇ ਜਨਮ ਤੋਂ ਹੀ ਡਿਸੇਬਲਡ ਪੈਦਾ ਹੋ ਰਹੇ ਨੇ, ਜਿਹੜਾ ਕਿ ਮੇਨ ਸਾਡਾ ਫੋਕਸ ਏਰੀਆ ਸੀ ਕਿ ਇਹ ਕਿਉਂ ਹੋ ਰਿਹਾ। ਸਾਨੂੰ ਵੀ ਕਾਫੀ ਚੀਜ਼ਾਂ ਨਵੀਆਂ ਇਸ ਇਲਾਕੇ 'ਚ ਆ ਕੇ ਪਤਾ ਲੱਗੀਆਂ, ਪਰ ਜਦੋਂ ਜਾਣਨ ਦੀ ਕੋਸ਼ਿਸ਼ ਕੀਤੀ ਕਿ ਪਾਣੀ ਦੇ ਵਿੱਚ ਜਿਹੜਾ ਯੂਰੇਨੀਅਮ ਹੈ ਉਹ ਇੰਨਾ ਕੁ ਜ਼ਿਆਦਾ ਮਾਤਰਾ ਵਿੱਚ ਹੈ। ਸੋਢੀ ਬਾਈ ਵੀ ਇੱਥੇ ਖੜ੍ਹੇ ਆ, ਵੀ ਗੱਲ ਹੋ ਰਹੀ ਸੀ ਸਾਡੀ ਕਿ ਰਿਪੋਰਟਸ ਇੰਨੀਆਂ ਆਈਆਂ ਹੋਈਆਂ ਕਿ ਲੋਕੀ ਘਰਾਂ ਦੇ ਘਰ ਇਸ ਕਰਕੇ ਤਬਾਹ ਹੋਈ ਜਾ ਰਹੇ ਨੇ। ਸੋ ਸਾਡਾ ਉਹ ਵੀ ਫੋਕਸ ਏਰੀਆ ਇਹਨਾਂ 14 ਪਿੰਡਾਂ ਦੇ ਵਿੱਚ ਹੈ ਬਾਈ, ਤੇ ਬਾਈ ਨਾਲ ਖੜ੍ਹੇ ਨੇ। ਸਾਡਾ ਪਲਾਨ ਹੈ ਕਿ ਅਸੀਂ ਵਾਟਰ ਟਰੀਟਮੈਂਟ ਪਲਾਂਟ, ਜਿਹੜੇ ਵਾਟਰ ਫਿਲਟਰੇਸ਼ਨ ਪਲਾਂਟ ਨੇ, ਉਹ ਪਿੰਡ ਪੱਧਰ ਦੇ ਉੱਤੇ ਅਸੀਂ ਇੱਥੇ ਲਗਾਈਏ। ਉਸ ਦੀ ਸਾਡੀ ਅਸੈਸਮੈਂਟ ਚੱਲ ਰਹੀ ਹੈ, ਪਲਾਂਟਸ ਬਣਨੇ ਵੀ ਦੇ ਦਿੱਤੇ ਨੇ ਅਸੀਂ। ਸੋ ਸਾਡਾ ਫੋਕਸ ਹੈ ਕਿ ਅਸੀਂ ਉਹ 14 ਪਿੰਡ ਐਟਲੀਸਟ ਜਿਹੜੇ ਇੱਥੇ ਸੇਵਾ ਲਿੱਤੀ ਗਈ ਹੈ, ਗੁਰੂ ਸਾਹਿਬ ਨੇ ਦਿੱਤੀ ਹੈ, ਔਰ ਅਸੀਂ ਮਿਲ ਕੇ ਸਾਰੇ ਭਰਾ, ਬਾਈ ਦਾ ਆਪਣਾ ਫਰੈਂਡ ਸਰਕਲ ਹੈ, ਸਾਡੀ ਸੰਸਥਾ ਨਾਲ ਹੋਰ ਵੀ ਲੋਕ ਜੁੜੇ ਨੇ, ਸਾਰੇ ਰਲ ਮਿਲ ਕੇ, ਇਕੱਲੀ ਸਾਡੀ ਨਹੀਂ, ਸਾਰੇ ਰਲ ਮਿਲ ਕੇ ਆਪਾਂ ਇਸ ਵਾਲੇ ਜਿਹੜਾ ਕੌਜ਼ ਹੈ ਇਸ ਦੇ ਉੱਤੇ ਵੀ ਜ਼ਰੂਰ ਵਰਕ ਕਰਨਾ। ਸਾਡਾ ਇਹ ਵੀ ਮੇਨ ਇੱਕ ਏਜੰਡਾ ਸਭ ਤੋਂ ਵੱਡਾ। ਔਰ ਬਹੁਤ ਪਰਿਵਾਰ ਨੇ ਜਿਹੜੇ ਜਿਨ੍ਹਾਂ ਦੇ ਮੈਡੀਕਲੀ ਇੱਥੋਂ ਟਰੀਟਮੈਂਟ ਚੱਲ ਰਹੇ ਨੇ, ਉਹਨਾਂ ਦੇ ਵਿੱਚੋਂ ਵੀ ਅਸੀਂ ਦੇਖ ਰਹੇ ਹਾਂ ਕਿ ਕਿਹਨਾਂ ਦੀ ਕਿਵੇਂ ਮਦਦ ਕਰ ਸਕੀਏ। ਸੋ 65 ਘਰ ਪਾਣੀ ਦੇ ਪਲਾਂਟ ਔਰ ਹੋਰ ਵੀ ਜਿਹੜੀਆਂ ਇੱਥੇ ਦੀਆਂ ਸਾਨੂੰ ਦਿੱਕਤਾਂ ਲੱਗ ਰਹੀਆਂ ਔਰ ਡੀਸਿਲਟਿੰਗ ਦਾ ਕੰਮ ਚੱਲ ਰਿਹਾ, ਰੇਤਾ ਚੱਕਣ ਲਈ ਸਾਡੇ ਟਰੈਕਟਰ ਚੱਲ ਰਹੇ ਨੇ ਪਿੰਡਾਂ 'ਚ, ਹੋਰ ਜਿਹੜਾ ਰਾਸ਼ਨ ਹੈ, ਗਰੋਸਰੀ ਕਿਟਸ ਨੇ, ਪਾਣੀ ਦੇ ਆਪਣੇ ਭਾਂਡਿਆਂ ਦੇ ਸੈੱਟ ਨੇ। ਸੋ ਜੋ ਵੀ ਰਿਕੁਆਇਰਮੈਂਟ ਸਾਨੂੰ ਅਸੈਸਮੈਂਟ ਦੇ ਥਰੂ ਮਿਲ ਰਹੀ ਹੈ, ਅਸੀਂ ਉਹ ਆਪਣਾ ਕਾਰਜ ਹੈ ਜਿਹੜਾ ਉਹ ਮਿਲ ਕੇ ਬਾਈ ਹੋਰਾਂ ਦੇ ਨਾਲ ਪੂਰਾ ਫਾਜ਼ਿਲਕਾ ਏਰੀਆ, ਬਾਈ ਨੇ ਕਿਹਾ ਵੀ ਪੂਰਾ ਫਾਜ਼ਿਲਕਾ ਏਰੀਆ ਜਿੱਥੇ ਜਿੱਥੇ ਤੁਸੀਂ ਕੰਮ ਕਰ ਰਹੇ ਹੋ ਨਾਲ ਖੜ੍ਹੇ ਹਾਂ। ਸੋ 14 ਪਿੰਡਾਂ ਦਾ ਜਿਹੜੀ ਸੇਵਾ ਹੈ ਉਹ ਬਾਈ ਕਰਨ ਔਜਲਾ ਜੀ ਨੇ ਚੱਕੀ ਹੈ। ਸੋ ਮੈਨੂੰ ਲੱਗਦਾ ਕਿ ਹੁਣ ਬਾਈ ਦੱਸਣ ਜ਼ਿਆਦਾ ਡਿਟੇਲ 'ਚ ਕੀ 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 ਇਮੋਸ਼ਨਸ ਦੇ ਨਾਲ ਇਹਨਾਂ ਨੇ ਕਿਹਾ ਵੀ ਪੂਰਾ ਫਾਜ਼ਿਲਕਾ ਹੀ ਚੱਕ ਲਓ ਵੀ ਮੈਂ ਨਾਲ ਆ ਤੁਹਾਡੇ।
ਨਾ ਬਾਈ,
ਨਹੀਂ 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 ਨਹੀਂ, ਬਹੁਤ ਵੱਡੀ ਗੱਲ ਹੈ, ਬਹੁਤ ਵੱਡੀ ਗੱਲ।
ਇਹ ਆਪਣੇ ਆਪ 'ਚ ਬਹੁਤ ਵੱਡੀ ਗੱਲ ਹੈ ਬਈ, ਬਹੁਤ ਛੋਟੀ ਗੱਲ ਨਹੀਂ ਹੈ।
ਨਹੀਂ ਵੀਰੇ, ਮੈਨੂੰ ਤਾਂ ਹੁਣ ਪਤਾ ਨਹੀਂ ਵੀਰੇ, ਤੁਹਾਡੇ ਸਹਿਯੋਗ ਦੇ ਨਾਲ ਹੀ ਆ। ਸੱਚੀ ਕਹਾਂ ਜੀ, ਤੁਸੀਂ ਇੰਨਾ ਇੱਥੇ ਰਹਿ ਕੇ ਕੰਮ ਕਰਦੇ ਹੋ, ਤੁਹਾਨੂੰ ਦੇਖ ਕੇ ਹੀ ਹੌਸਲਾ ਹੁੰਦਾ ਵੀ ਇੰਨੇ ਵੀਰ ਪੰਜਾਬ ਦੇ ਪੁੱਤ ਬਾਈ ਤੁਰੇ ਫਿਰਦੇ ਨੇ, ਹੈ ਨਾ। ਹੌਸਲੇ ਵਾਲੀ ਗੱਲ ਹੀ ਆ ਇਹ, ਕੋਈ ਐਵੇਂ ਨਹੀਂ ਬੰਦਾ ਆ ਕੇ ਬਾਈ ਕਰ ਸਕਦਾ। ਘਰੋਂ ਇੰਨੇ ਦਿਨ ਬਾਹਰ ਰਹਿਣ ਨੂੰ ਹੀ ਨਹੀਂ ਦਿਲ ਕਰਦਾ ਬੰਦੇ ਦਾ, ਹੈ ਨਾ। ਫਿਰ ਲੋਕਾਂ ਦੀ ਸੇਵਾ ਲਈ ਮੂਹਰੇ ਆਉਣਾ ਤਾਂ ਇੱਕ ਫਿਰ ਵੀ ਬਹੁਤ ਵੱਡੀ ਗੱਲ ਆ। ਪਰ ਜੇ ਇਮੋਸ਼ਨ ਦੀ ਗੱਲ ਕਰੀਏ ਬਾਈ, ਸ਼ੁਰੂ ਤੋਂ ਹੀ ਬਹੁਤ ਇਮੋਸ਼ਨਲ ਫੈਮਿਲੀ ਤੋਂ ਮੈਂ ਬਿਲੋਂਗ ਕਰਦਾ। ਛੋਟਾ ਹੁੰਦਾ ਸੀ ਨਾ, ਮੰਮੀ ਡੈਡੀ ਦੀ ਡੈਥ ਹੋ ਗਈ, ਉਦੋਂ ਤੋਂ ਹੀ ਐਂ ਸੀਗਾ, ਹੈ ਨਾ। ਪਿਆਰ ਦਾ ਆਪਾਂ ਨੂੰ ਵੈਲਿਊ ਕਦਰ ਪਤਾ ਬਾਈ, ਹੈ ਨਾ, ਕਿਸੇ ਬੰਦੇ ਦੇ ਤੁਰ ਜਾਣ ਦੀ ਜਾਂ ਕਿਸੇ ਦਾ ਜਦੋਂ ਕਿਸੇ ਦੇ ਦੁੱਖ ਦਾ ਟਾਈਮ ਆਉਂਦਾ, ਆਪਾਂ ਨੂੰ ਪਤਾ ਉਹ ਕਿਵੇਂ ਹੰਢਾਇਆ ਜਾਂਦਾ, ਹੈ ਨਾ। ਸੋ ਮੈਂ ਇਹ ਨਹੀਂ ਕਹਿੰਦਾ ਵੀਰੇ ਮੈਂ ਬਹੁਤ ਕਰ ਦੂੰਗਾ, ਮੈਨੂੰ ਇੱਦਾਂ ਹੀ ਹੈ ਵੀ ਜਿੰਨਾ ਮੇਰੇ ਤੋਂ ਹੋ ਸਕੇ ਮੈਂ ਕਰਨਾ ਚਾਹੁੰਦਾ ਦਿਲੋਂ। ਇਹ ਕੋਈ ਮਤਲਬ ਐਂ ਨਹੀਂ ਹੈਗਾ ਵੀ ਮੈਂ ਕਿਸੇ ਚੀਜ਼ ਲਈ ਕਰਾਂ ਜਾਂ ਇਹ ਤੋਂ ਮੈਨੂੰ ਕੋਈ ਬੈਨੀਫਿਟ ਹੋਵੇ। ਅਸੀਸਾਂ ਜ਼ਰੂਰ ਬਜ਼ੁਰਗਾਂ ਦੀਆਂ ਮਿਲਦੀਆਂ ਨੇ ਬਾਈ, ਹੈ ਨਾ, ਉਹਦੇ ਕਰਕੇ ਤੁਰੇ ਫਿਰਦੇ ਹਾਂ ਸ਼ੁਰੂ ਤੋਂ। ਪਰ ਮੇਰਾ ਅੰਦਰੋਂ ਦਿਲ ਕਰਦਾ ਸੀਗਾ ਵੀ ਯਾਰ ਜੇ ਪਰਮਾਤਮਾ ਨੇ ਇੰਨੇ ਜੋਗਾ ਕੀਤਾ ਤਾਂ ਕੁਛ ਕੀਤਾ ਜਾਵੇ, ਹੈ ਨਾ ਜੀ। ਤਾਂ ਹੀ ਮੈਂ ਮਾਲਟਾ ਸ਼ੋਅ 'ਤੇ ਗਿਆ ਸੀਗਾ ਉੱਥੇ।
ਅਮਰੀਕਨ ਬਾਰਡਰ 'ਚ ਵੀ ਤੁਸੀਂ ਜ਼ਿਕਰ ਕੀਤਾ।
ਹਾਂਜੀ, ਭਰਾਵਾਂ ਨੇ ਇੰਨਾ ਉਹਨਾਂ ਨੇ ਸਪੋਰਟ ਕੀਤਾ, ਮਤਲਬ ਸਾਡਾ ਪਹਿਲਾਂ ਸ਼ੋਅ ਦਾ ਕੁਛ ਬਣ ਨਹੀਂ ਸੀ ਰਿਹਾ, ਪਰ ਜਦੋਂ ਇੱਧਰ ਆਪਣੇ ਪੰਜਾਬ 'ਤੇ ਇੰਨਾ ਕੁਛ ਆਇਆ, ਫਿਰ ਅਸੀਂ ਸੋਚਿਆ ਵੀ ਅਸੀਂ ਯਾਰ ਸ਼ੋਅ ਹੀ ਤਾਂ ਲਾਉਣਾ ਵੀ ਤਾਂ ਕਰਕੇ ਕੱਲ੍ਹ ਨੂੰ ਪੈਸੇ ਇਕੱਠੇ ਕਰੀਏ ਅਤੇ ਕਿਸੇ, ਹੈ ਨਾ, ਆਪਾਂ ਕੰਮ ਹਿੱਸੇ ਲਾ ਸਕੀਏ ਜੀ। ਤਾਂ ਇਹ ਕੁਛ ਐਂ ਨਹੀਂ ਗੱਲ ਹੈਗੀ ਵੀ ਬਾਈ ਕਿਸੇ ਨੇ 20 ਲੱਖ ਲਾਤਾ, ਕਿਸੇ ਨੇ 2 ਕਰੋੜ ਲਾਤਾ। ਇਹ ਤਾਂ ਐਂ ਆ ਵੀ ਜਿੰਨੀ ਸੇਵਾ ਆਪਾਂ ਤੋਂ ਹੋ ਸਕਦੀ ਹੈ ਬਾਈ ਆਪਾਂ ਕਰਨ ਲਈ ਰੈਡੀ ਹਾਂ। ਅਤੇ ਸਿਰਫ ਇਹ ਬਾਈ 14 ਪਿੰਡਾਂ ਜਾਂ 65 ਘਰਾਂ ਦੀ ਗੱਲ ਨਹੀਂ ਹੈਗੀ, ਅੱਗੇ ਵੀ ਜਿੰਨੇ ਜੋਗੇ ਹੈਗੇ ਆ ਬਾਈ ਆਪਾਂ ਖੜ੍ਹੇ ਹਾਂ ਨਾ। ਆਪਾਂ ਨੂੰ ਤਾਂ ਇਹੀ ਹੈ ਵੀ ਜਿਹੜੇ ਜਵਾਕ ਨੇ ਜਾਂ ਇਹ ਘਰ ਨੇ, ਇਹਨਾਂ ਦਾ ਫਾਈਨਲੀ ਜੀਵਨ ਥੋੜ੍ਹਾ ਖੁਸ਼ਹਾਲ ਹੋਵੇ, ਵਿਚਾਰੇ ਆਪਦੇ ਘਰੇ, ਹੈ ਨਾ, ਚੈਨ ਦੀ ਨੀਂਦ ਸੌਂ ਸਕਣ, ਜਿਹੜੇ ਜਵਾਕ ਨੇ ਆਪਣਾ ਪੜ੍ਹਾਈ 'ਤੇ ਜਾਂ ਜਿਹੜੇ ਵੀ ਕੰਮ ਕਰਦੇ ਨੇ ਉਹਨਾਂ 'ਤੇ ਫੋਕਸ ਕਰ ਸਕਣ। ਇਹਨਾਂ ਦੀ ਜਿਹੜੀ ਜੀਵਨ 'ਚ ਬਿਨਾਂ ਗੱਲ ਤੋਂ ਦੁਵਿਧਾ ਆਉਂਦੀਆਂ ਰਹਿੰਦੀਆਂ ਨੇ, ਇਹ ਨਾ ਆਉਣ, ਹੈ ਨਾ। ਬਸ ਆਪਣਾ ਤਾਂ ਇਹੀ ਹੈ। ਪਰ ਮੈਂ ਤਾਂ ਬਸ ਭਰਾਵਾਂ ਦੇ ਨਾਲ ਆ ਬਾਈ, ਮੈਨੂੰ ਤਾਂ ਹੋਰ ਕੁਛ ਨਹੀਂ ਹੈ ਨਾ, ਤੁਹਾਡੇ ਕਰਕੇ ਹੀ ਹੈ ਸਾਰਾ ਕੁਛ। ਤੁਸੀਂ ਜੋ ਕਰ ਰਹੇ ਹੋ, ਤੁਹਾਨੂੰ ਸਾਰਿਆਂ ਨੂੰ ਬਹੁਤ ਸਲੂਟ ਆ, ਸਾਰੇ ਮੀਡੀਆ ਨੂੰ, ਤੁਹਾਨੂੰ ਬਾਈ ਸਿਮਰਨ ਬਾਈ, ਰਮਨ ਬਾਈ ਤੁਹਾਨੂੰ, ਹੈ ਨਾ ਵੀਰੇ ਤੁਹਾਨੂੰ, ਅਤੇ ਅਮਰ ਵੀਰੇ ਤੁਸੀਂ ਪਹਿਲੇ ਦਿਨ ਤੋਂ ਲੱਗੇ ਹੋ ਅਤੇ ਬਾਕੀ ਵੀ ਸੰਸਥਾਵਾਂ ਜਿੰਨੀਆਂ ਲੱਗੀਆਂ ਨੇ, ਤੁਹਾਨੂੰ ਸਾਰਿਆਂ ਨੂੰ ਸਲੂਟ ਆ ਅਤੇ ਅਸੀਂ ਸਾਰੇ ਤੁਹਾਡੇ ਨਾਲ ਆ ਬਾਈ। ਮੈਂ ਇਕੱਲਾ ਨਹੀਂ, ਬਾਕੀ ਸਾਰੇ ਜਿੰਨੇ ਕਲਾਕਾਰ ਆ ਸ਼ੁਰੂ ਤੋਂ ਆਉਂਦੇ ਹੀ ਰਹੇ ਆ ਅਤੇ ਅੱਗੇ ਵੀ ਆਉਂਦੇ ਰਹਿਣਗੇ ਬਾਈ, ਹਾਂ।
ਸੇਵਾ ਤੁਸੀਂ ਬਈ ਆਲਰੇਡੀ ਕਰ ਹੀ ਰਹੇ ਸੀਗੇ, ਪਹੁੰਚ ਵੀ ਗਈ ਪਿੰਡ ਪਿੰਡ ਪੱਧਰ ਤੇ, ਗਰਾਊਂਡ ਤੇ, ਪਰ ਤੁਹਾਨੂੰ ਨਿੱਜੀ ਤੌਰ ਤੇ ਫਿਜ਼ੀਕਲੀ ਇਹਨਾਂ ਪਿੰਡਾਂ 'ਚ ਆਉਣ ਦੇ ਲਈ ਕਿਹੜੀ ਚੀਜ਼ ਮੋਟੀਵੇਟ ਕਰਦੀ ਹੈ? ਔਰ ਇਹ ਹਾਲਾਤ ਵੇਖਣ ਉਪਰੰਤ ਤੁਸੀਂ ਕੀ ਮਹਿਸੂਸ ਕਰਦੇ ਹੋ? ਕਿਉਂਕਿ ਬਾਰਡਰ ਏਰੀਆ ਦੇ ਲੋਕ ਬਾਈ ਸਾਹਮਣੇ ਆਪਾਂ ਨੂੰ ਬਾਰਡਰ ਲਾਈਨ ਦਿਸਦੀ ਹੈ, ਲੋਕ ਅਕਸਰ ਕਹਿੰਦੇ ਆ ਵੀ ਸਾਡੇ ਤਾਂ 12 ਮਹੀਨੇ 30 ਦਿਨ ਹੀ ਹੜ੍ਹ ਹੈ, ਵੀ ਪਾਣੀ ਆਇਆ ਤਾਂ ਵੱਖਰਾ ਵਿਸ਼ਾ, ਪਰ ਕਹਿੰਦੇ ਕਦੀ ਜੰਗ ਲੱਗ ਗਈ, ਕਦੀ ਫਸਲ ਮਰ ਗਈ।
ਬਿਲਕੁਲ ਬਿਲਕੁਲ ਬਾਈ।
ਤਾਂ ਇਹ ਇਸ ਹਾਲਾਤ ਨੂੰ ਵੇਖ ਕੇ ਕੀ ਤੁਸੀਂ ਮਹਿਸੂਸ ਕਰਦੇ ਹੋ ਔਰ ਖਾਸ ਤੌਰ ਤੇ ਤੁਹਾਨੂੰ ਕਿਹੜੀ ਚੀਜ਼ ਹੈ ਜਿਹੜੀ ਮੋਟੀਵੇਟ ਕਰਦੀ ਕਿ ਨਹੀਂ, ਮੈਨੂੰ ਫਿਜ਼ੀਕਲੀ ਵੀ ਜਾਣਾ ਚਾਹੀਦਾ?
ਬਾਈ, ਇੱਕ ਤਾਂ ਜਨਮ ਹੀ ਇੱਥੇ ਹੋਇਆ ਪੰਜਾਬ 'ਚ ਜੀ, ਸੋ ਕਨੈਕਟੀਵਿਟੀ ਉਹ ਬਹੁਤ ਆਪਣੇ ਲੋਕਾਂ ਨਾਲ, ਜਦੋਂ ਦੇਖਦੇ ਹਾਂ ਚਿਹਰਾ ਹੀ ਖਿੜ ਜਾਂਦਾ ਹਨਾ, ਚਾਹੇ ਉਹ ਪੰਜਾਬ 'ਚ ਹੋਵੇ, ਚਾਹੇ ਕਿਤੇ ਕੈਨੇਡਾ ਆਪਣਾ ਬੰਦਾ ਤੁਰਿਆ ਜਾਂਦਾ ਹੋਵੇ ਜਾਂ ਜਿਹੜੀ ਮਰਜ਼ੀ ਕੰਟਰੀ 'ਚ।
ਹੂੰ
ਅਤੇ ਇੱਥੇ ਮੇਨ ਆਉਣ ਦਾ ਮਕਸਦ ਸਾਡਾ ਇਹ ਸੀ, ਜਿਵੇਂ ਅਮਰਵੀਰ ਨਾਲ ਅਸੀਂ ਗੱਲ ਕਰਦੇ ਸੀ, ਵੀ ਅਸੀਂ ਮੈਸੇਜ ਬਾਹਰ ਦੇਣਾ ਚਾਹੁੰਦੇ ਹਾਂ ਵੀ ਜਿਹੜੀ ਇੱਥੇ ਕੰਮ ਹਲੇ ਵੀ ਚੱਲੀ ਜਾਂਦਾ ਬਾਈ, ਇਹ ਹਲੇ ਰੁਕਿਆ ਨਹੀਂ, ਹਲੇ ਸ਼ੁਰੂ ਹੀ ਹੋਇਆ।
ਹੂੰ
ਸੋ ਮੇਰੇ ਆਉਣ ਦਾ ਮੇਨ ਮਕਸਦ ਇਹ ਸੀਗਾ ਵੀ ਮੇਰੇ ਥਰੂ ਜਿੰਨੇ ਲੋਕਾਂ 'ਤੇ ਮੇਰੀ ਆਵਾਜ਼ ਜਾਂਦੀ ਹੈ, ਵੀ ਉਹਨਾਂ ਨੂੰ ਇਹੀ ਦੱਸਣਾ ਚਾਹੁੰਦਾ ਵੀ ਕੰਮ ਇੱਥੇ ਬਹੁਤ ਪਿਆ ਹਲੇ ਕਰਨ ਵਾਲਾ, ਅਤੇ ਆਪਣਾ ਇਹ ਲੰਮੀ ਲੜਾਈ ਆ ਬਾਈ, ਕੋਈ ਛੋਟੀ ਲੜਾਈ ਨਹੀਂ ਹੈਗੀ ਹੈ ਨਾ। ਘਰ ਵੀ ਪੈ ਜਾਣਗੇ, ਉਹ ਤੋਂ ਬਾਅਦ ਵੀ ਹਲੇ ਲੋਕਾਂ ਦੀਆਂ ਜ਼ਮੀਨਾਂ ਕਿੰਨੀਆਂ ਖਰਾਬ ਹੋ ਗਈਆਂ ਨਾ। ਆਪਾਂ ਗੱਲ ਕਰੀ ਜਾਂਦੇ ਸੀ ਕਿੰਨੇ 700-800 ਇਹਦੀ ਜ਼ਮੀਨ ਹੋਣੀ ਹੈ ਨਾ ਪਿੰਡਾਂ ਦੀ, ਵੀ ਜਿਹੜੀ ਨਾ ਤਾਂ ਉਹਦਾ ਕੁਛ ਕਰ ਸਕਦੇ ਹਲੇ, ਨਾ ਵਾਸਤਾ ਹਲੇ ਕੁਛ ਪਤਾ ਹੀ ਨਹੀਂ ਹੈਗਾ ਨਾ।
ਪਿੰਡ ਯਾ ਬਿਲਕੁਲ ਜੀ, ਬਿਲਕੁਲ ਜੀ।
ਉਹ ਚੀਜ਼ਾਂ ਫਿਗਰ ਆਊਟ ਕਰਨ ਵਾਲੀਆਂ ਨੇ। ਹਲੇ ਪਾਣੀ ਦਾ ਦੇਖਣਾ ਇਹਨਾਂ ਦੇ ਵਿਚਾਰਿਆਂ ਦੇ, ਆਹ ਬੈਲਟ 'ਚ ਤਾਂ ਪਾਣੀ ਨਹੀਂ ਹੈਗਾ ਪੀਣ ਨੂੰ ਹੈ ਨਾ।
ਪੀਣ ਨੂੰ ਯਾ
ਤੁਸੀਂ ਆਪ ਦੇਖ ਲਓ ਕਿੰਨੀ ਇੱਕ ਸਿੰਪਲ ਜਿਹੀ ਚੀਜ਼ ਆ ਜਿਹਨੂੰ ਆਪਾਂ ਡੇਲੀ ਲਾਈਫ 'ਚ ਗਿਣਦੇ ਵੀ ਨਹੀਂ ਹੈਗੇ ਹੈ ਨਾ, ਵੀ ਉਹੀ ਚੀਜ਼ ਇਹਨਾਂ ਲਈ ਕਿੰਨੀ ਉਹ ਹੋਈ ਪਈ ਆ,
ਜਿਵੇਂ ਕਈ ਪਰਿਵਾਰ ਨੇ ਬਾਈ ਇੱਥੇ, ਉਹ ਇਹੀ ਕਹੀ ਜਾਂਦੇ ਨੇ ਕਿ ਅਸੀਂ ਕਿਸੇ ਇੱਕ ਘਰ ਫਿਲਟਰ ਲੱਗਾ ਤੇ ਅਸੀਂ ਉੱਥੋਂ ਪਾਣੀ ਲੈ ਕੇ ਆਉਂਦੇ।
ਉੱਥੋਂ ਪਾਣੀ ਲੈ ਕੇ ਆਉਣੇ।
ਕਿੰਨੀ ਦੂਰ ਦੂਰ ਜਾਂਦੇ ਆ ਹੈ ਨਾ ਬਾਈ।
ਹਾਂ
ਸਭ ਤੋਂ ਜ਼ਿਆਦਾ ਪ੍ਰਭਾਵਿਤ ਬੈਲਟ ਇਹੀ ਹੈ ਜਿਹਦੇ 'ਚ ਪਾਣੀ 'ਚ ਯੂਰੇਨੀਅਮ ਵੀ ਹੈਗਾ, ਜਿਹਦੇ ਕਰਕੇ
ਬਿਲਕੁਲ ਜੀ, ਬਿਲਕੁਲ।
ਬਿਲਕੁਲ ਬਾਈ, ਸੋ ਇਹ ਚੀਜ਼ਾਂ ਮੈਂ ਚਾਹੁੰਦਾ ਵੀ ਬਾਹਰ ਇਹ ਮੈਸੇਜ ਜਾਣਾ ਚਾਹੀਦਾ ਵੀ ਬਹੁਤ ਲੋਕ ਮੈਨੂੰ ਲੱਗਦਾ ਇੱਦਾਂ ਦੇ ਬੈਠੇ ਜਿਨ੍ਹਾਂ ਨੂੰ ਹਲੇ ਵੀ ਗਰਾਊਂਡ ਰਿਐਲਿਟੀ ਇੰਨੀ ਨਹੀਂ ਪਤਾ ਜਿੰਨੀ ਪਤਾ ਹੋਣਾ ਚਾਹੀਦੀ ਹੈ।
ਜ਼ਿਆਦਾ। ਬਾਈ ਇਕੱਲੇ ਬਾਹਰ ਬੈਠੇ ਨਹੀਂ, ਪੰਜਾਬ ਦੇ ਵਿੱਚ ਬੈਠੇ ਬਹੁਤੇ ਲੋਕ ਵੀ ਇਹ ਮਹਿਸੂਸ ਕਰਦੇ ਆ ਕਿ ਪਾਣੀ ਚਲਾ ਗਿਆ ਤਾਂ ਸਮੱਸਿਆ ਚਲੀ ਗਈ ਹੈ,
ਹਾਂਜੀ,
ਸਭ ਸੈੱਟ ਹੋ ਗਿਆ,
ਜਦ ਕਿ ਸਮੱਸਿਆ ਤਾਂ ਹੁਣ ਵੱਡੇ ਤੌਰ ਤੇ ਸਾਹਮਣੇ ਆਈ ਹੈ।
ਸਹੀ ਗੱਲ ਆ। ਪਾਣੀ ਜਾਣ ਤੋਂ ਮੈਨੂੰ ਤਾਂ ਇਹ ਲੱਗਦਾ ਵੀ ਪਾਣੀ ਜਾਣ ਤੋਂ ਬਾਅਦ ਤਾਂ ਅਸਲੀ ਸਮੱਸਿਆ ਸ਼ੁਰੂ ਹੋਈ ਆ ਬਾਈ ਹੈ ਨਾ।
ਸਮੱਸਿਆ ਸ਼ੁਰੂ ਹੁੰਦੀ ਹੈ।
ਹੁਣ ਤਾਂ ਅਸਲੀ ਪਤਾ ਲੱਗ ਰਿਹਾ ਵੀ ਕਿਹੜੀ ਚੀਜ਼ ਕਿੱਥੋਂ ਮਾਰ ਪਈ ਆ ਅਤੇ ਕੀ ਚੀਜ਼ ਦੀ ਲੋੜ ਆ ਹੈ ਨਾ। ਸੋ ਮੈਂ ਤਾਂ ਇਹੀ ਕਹੂੰਗਾ ਬਾਈ, ਚਲੋ ਬਹੁਤ ਦੁੱਖ ਦੀ ਗੱਲ ਆ, ਪਰ ਹੁਣ ਟਾਈਮ ਹੈ ਸਾਰਾ ਹੌਸਲੇ ਨਾਲ ਇਕੱਠੇ ਹੋ ਕੇ ਹੈ ਨਾ, ਇੱਕ ਦੂਜੇ 'ਚ ਆਪਾਂ ਨੁਕਸ ਨਾ ਕੱਢੀਏ। ਮੈਂ ਇਹ ਵੀ ਗੱਲ ਕਹੂੰਗਾ, ਹਰੇਕ ਬੰਦਾ ਇੱਕ ਦੂਜੇ ਨਾਲ ਯੂਨਿਟੀ 'ਚ ਹੋ ਕੇ ਹੈ ਨਾ ਆਪਾਂ ਸਾਰੇ ਕੰਮ ਕਰੀਏ ਹੈ ਨਾ।
ਬਿਲਕੁਲ ਜੀ।
ਚਾਹੇ ਜੇ ਆ ਵੀ ਨਹੀਂ ਹੁੰਦਾ ਕੋਈ ਗੱਲ ਨਹੀਂ ਬਾਈ ਹੈ ਨਾ, ਬਹੁਤ ਬੰਦੇ ਭਰਾ ਆਪਣੇ ਮੂਹਰੇ ਬੈਠੇ ਆ ਬਾਈ
ਹੂੰ ਹੂੰ
ਹੂੰ
ਹੈ ਨਾ। ਤੁਸੀਂ ਫੋਨ 'ਤੇ ਇੱਕ ਵਾਰੀ, ਮੈਂ ਤਾਂ ਕਹਿੰਦਾ ਜਿਹੜਾ ਬੰਦਾ ਹੈਲਪ ਨਹੀਂ ਕਰ ਸਕਦਾ ਪੈਸੇ ਨਾਲ, ਤੁਸੀਂ ਫੋਨ ਕਰਕੇ ਹੀ ਪਤਾ ਲੈ ਲਿਆ ਕਰੋ, ਬੰਦੇ ਦਾ ਹੌਸਲਾ ਵੱਧ ਜਾਂਦਾ ਬਾਈ। ਚੀਜ਼ਾਂ ਸ਼ੇਅਰ ਕਰ ਦਿਓ ਹੈ ਨਾ, ਆਪਣੇ ਮੀਡੀਆ 'ਤੇ ਪਾ ਦਿਓ, ਬਸ ਰੁਕੋ ਨਾ, ਇਹ ਰੁਕਣ ਨਾ ਦਿਓ ਨਾ, ਆਪਣਾ ਮੈਸੇਜ ਬਾਹਰ ਜਾਣਾ ਚਾਹੀਦਾ ਬਾਈ।
ਤੁਸੀਂ
ਮੈਨੂੰ ਤਾਂ ਉਹ ਛੋਟੇ ਜਵਾਕ 'ਚੋਂ ਮੈਂ ਹੀ ਦਿਖੀ ਜਾਂਦਾ ਉਦੋਂ ਦਾ ਯਾਰ, ਕਿਉਂਕਿ ਇਹ ਪਤਾ ਕੀ ਹੈ, ਇਹ ਨਾ ਚਾਰਾਂ ਜਵਾਕਾਂ ਨੂੰ ਹੀ ਪਤਾ, ਜਦੋਂ ਆਪਾਂ ਸਾਰਿਆਂ ਨੇ ਘਰੋਂ ਘਰੀ ਚਲੇ ਜਾਣਾ, ਚਾਹੇ ਆਪਾਂ ਆਉਂਦੇ ਰਵਾਂਗੇ, ਇਹਨਾਂ ਨੇ ਇਕੱਠੇ ਬਹਿ ਕੇ ਵਿਚਾਰਿਆਂ ਨੇ ਜਿਹੜੀ ਸਲਾਹ ਕਰ ਰਹੇ, ਜਿਹੜੀ ਗੱਲ ਕਰਨੀ ਜਾਂ ਦੁਖੀ ਹੋਣਾ, ਉਹ ਇਹਨਾਂ ਨੂੰ ਹੀ ਪਤਾ ਬਾਈ। ਕਿਉਂ ਮੈਂ ਆਪਣੀਆਂ ਭੈਣਾਂ ਨਾਲ ਇੱਦਾਂ ਗੱਲ ਕਰਦਾ ਰਿਹਾ, ਅਸੀਂ ਵੀ ਤਿੰਨ ਜਾਣੇ ਹੀ ਰਹਿ ਗਏ ਸੀ।
ਹੂੰ
ਸੋ ਇਹ ਚੀਜ਼ਾਂ ਇਹਨਾਂ ਨੂੰ ਹੀ ਪਤਾ ਬਾਈ, ਇਹਨਾਂ ਨੇ ਕਿਵੇਂ ਹੰਢਾਉਣੀ। ਨਾ ਆਪਾਂ ਇਹਨਾਂ ਦਾ ਦੁੱਖ ਕਦੇ ਵੀ ਬਿਆਨ ਨਹੀਂ ਕਰ ਸਕਦੇ, ਨਾ ਆਪਾਂ ਸਮਝ ਸਕਦੇ ਹਾਂ। ਇਹਨਾਂ ਦਾ ਅੰਦਰੋਂ ਤਾਂ ਬੰਦਾ ਵੀਰੇ ਟੁੱਟ ਜਾਂਦਾ ਹੈ ਨਾ ਜਮਾਂ ਹੀ, ਅਤੇ ਉੱਪਰੋਂ ਇੰਨੀ ਮਾਰ, ਜ਼ਮੀਨ ਗਹਿਣੇ ਪਈ ਆ, ਘਰ ਬਣਿਆ ਨਹੀਂ ਹੋਇਆ, ਵਿਚਾਰੇ ਕਿੱਥੇ ਸੌਂਦੇ ਆ ਹੈ ਨਾ। ਸੋ ਇਹਨਾਂ ਨੂੰ ਹੁਣ ਬਾਈ ਪਤਾ ਨਹੀਂ ਹੁਣ ਕੀ ਰੱਬ ਨੂੰ ਮਨਜ਼ੂਰ ਆ ਹੈ ਨਾ ਜੀ।
ਪਰ ਬਹੁਤ ਬਹੁਤ ਸੈਡ ਗੱਲ ਆ ਬਾਈ, ਬਹੁਤ ਦੁੱਖ ਦੀ ਗੱਲ ਆ। ਪਰ ਮੈਂ ਤਾਂ ਇਹੀ ਕਹੂੰਗਾ ਵੀ ਆਪਾਂ ਨਾਲ ਖੜ੍ਹੇ ਹਾਂ ਬਾਈ, ਜਿੰਨੇ ਵੀ ਪਰਿਵਾਰਾਂ ਦੇ ਹੋ ਸਕਦਾ ਹੈ ਨਾ। ਅਤੇ ਆਪਾਂ ਕੁੜੀ ਦੀ ਬਾਈ ਐਜੂਕੇਸ਼ਨ ਨਹੀਂ ਆਪਾਂ ਟੁੱਟਣ ਦੇਣੀ, ਜੇ ਜੋਬ ਦਾ ਵੀ ਹੋ ਸਕਦਾ ਜਿਵੇਂ ਆਪਾਂ ਗੱਲ ਕਰਦੇ ਸੀ, ਹੈ ਨਾ।
ਬਿਲਕੁਲ ਜੀ, ਕੋਸ਼ਿਸ਼ ਇਹੀ ਹੈ।
ਅਤੇ ਇਕੱਲੀ ਇਹ ਭੈਣ ਨਹੀਂ, ਜਿੰਨੀਆਂ ਵੀ ਭੈਣਾਂ ਆਪਣੀਆਂ ਚੀਜ਼ 'ਚੋਂ ਲੰਘ ਰਹੀਆਂ, ਆਪਾਂ ਟਰਾਈ ਕਰਾਂਗੇ ਜੀ ਜਿੰਨਾ ਸਾਡੇ ਝੋਲੀ ਪਰਮਾਤਮਾ ਨੇ ਸੇਵਾ ਪਾਈ ਆਪਾਂ ਨਾਲ।
ਤੁਸੀਂ ਬੜੀ ਸੋਹਣੀ ਗੱਲ ਕਹੀ ਕਿ ਇਹਨਾਂ ਨੂੰ ਇਸ ਤਰ੍ਹਾਂ ਦਿਖਾਉਣ ਦੀ ਬਜਾਏ ਕਿ ਮੰਗ ਰਹੇ ਆ ਕੁਛ, ਆਪਾਂ ਨੂੰ ਇੱਕ ਡਿਗਨਿਟੀ ਦੇ ਨਾਲ, ਮਤਲਬ ਮੈਂ ਅੱਜ ਇਹ ਕੈਰੀ ਕਰਕੇ ਜਾ ਰਿਹਾ, ਸਾਰੇ ਭਰਾ ਸਹਿਮਤ ਹੋਣਗੇ ਵੀ ਅਕਸਰ ਸਾਨੂੰ ਵੀ ਇਹ ਹੁੰਦਾ ਕਿ ਅਸੀਂ ਦਿਖਾਈਏ, ਪਰ ਬਹੁਤ ਸੋਹਣੀ ਗੱਲ ਹੈ ਕਿ ਸਾਰਿਆਂ ਨੇ ਇਹ ਚੂਜ਼ ਕੀਤਾ ਕਿ ਉਹ ਭੈਣ ਦੀ ਫੋਟੋ ਨਹੀਂ ਦਿਖਾਈ ਜਾਂ ਵੀਡੀਓ ਆਪਾਂ ਨਹੀਂ ਦਿਖਾ ਰਹੇ, ਔਰ ਉਹਨੂੰ ਉਹ ਡਿਗਨਿਟੀ ਲਾਈਫ ਦੇ ਵਿੱਚ ਮਿਲੇ ਕਿ ਉਹ ਜੀਵੇ ਉਸ ਤਰੀਕੇ ਨਾਲ, ਉਸ ਇੱਜ਼ਤ।
ਬਿਲਕੁਲ ਬਾਈ। ਹਾਂ ਹਾਂ ਬਾਈ ਬਿਲਕੁਲ। ਕਿ ਬਾਈ ਮੈਂ ਹਾਂਜੀ ਮੇਰਾ ਇਹ ਮੰਨਣਾ ਵੀਰੇ, ਕੱਲ੍ਹ ਨੂੰ ਜਦੋਂ ਆਹ ਸਾਰਾ ਕੁਛ ਹੋ ਗਿਆ, ਸਹੀ ਹੋ ਗਿਆ, ਉਹਦੀ ਆਪਦੀ ਵਿਚਾਰੀ ਦੀ ਇੱਕ ਲਾਈਫ ਸ਼ੁਰੂ ਹੋਣੀ ਆ, ਉਹਨੇ ਕਿਸੇ ਘਰ ਵਿਆਹੀ ਜਾਣਾ, ਉਹ ਨਹੀਂ ਚਾਹੁੰਦੀ ਕੱਲ੍ਹ ਨੂੰ ਉਹਦੇ ਜਵਾਕ ਆਏ। ਵੀਰੇ ਇੱਕ ਤਾਂ ਇਹ ਨਾ ਜਿਹੜੀ ਵੀਡੀਓਜ਼ ਨੇ, ਇਹ ਆਪਾਂ ਨੂੰ ਸਮਝਣ ਦੀ ਲੋੜ ਆ, ਜਦੋਂ ਆਪਾਂ ਕਿਸੇ ਬੰਦੇ ਦੀ ਵੀਡੀਓ ਬਣਾਉਂਦੇ, ਉਹਨੂੰ ਪੈਸੇ ਫੜਾਉਂਦੇ ਹੋਏ, ਇਹ ਸਾਰੀ ਉਮਰ ਇੰਟਰਨੈਟ 'ਤੇ ਪਈ ਰਹਿਣੀ ਹੈ ਨਾ।
ਹੂੰ
ਉਹ ਚੀਜ਼ ਹੁਣ ਕੱਲ੍ਹ ਨੂੰ ਉਹਦਾ ਜਵਾਕ ਉੱਠ ਕੇ ਦੇਖੂਗਾ ਜਾਂ ਕਹੂਗਾ ਯਾਰ, ਹਰੇਕ ਜਵਾਕ ਲਈ ਆਪਣਾ ਪਿਓ ਬਾਈ ਰਾਜਾ ਹੁੰਦਾ ਹੈ ਨਾ। ਆਪਾਂ ਉਹਨਾਂ ਨੂੰ ਐਂ ਫੀਲ ਨਹੀਂ ਕਰਾ ਸਕਦੇ ਹੈਗੇ ਵੀ ਅਸੀਂ ਤੁਹਾਨੂੰ ਕਰ ਰਹੇ ਹਾਂ ਤੁਹਾਡੇ ਲਈ ਕੁਛ ਵੀ। ਵੀਰੇ ਜੇ ਆਪਾਂ ਕਰ ਰਹੇ ਹਾਂ, ਆਪਾਂ ਆਪਣੀ ਮਰਜ਼ੀ ਨਾਲ ਕਰ ਰਹੇ ਹਾਂ, ਆਪਾਂ ਕਿਸੇ ਚੰਗੇ ਕੌਜ਼ ਲਈ ਕਰ ਰਹੇ ਹਾਂ, ਹੈ ਨਾ। ਉਹਦੇ 'ਚ ਕੋਈ ਐਂ ਫੇਵਰ ਜਾਂ ਅਹਿਸਾਨ ਵਾਲੀ ਜਾਂ ਆਪਦੀ ਉਹਦੀ ਸਿੰਪਥੀ ਵਾਲੀਆਂ ਗੱਲਾਂ ਨਹੀਂ ਹੋਣੀਆਂ ਚਾਹੀਦੀਆਂ। ਤੁਸੀਂ ਆਪਣੀ ਮਰਜ਼ੀ ਨਾਲ ਪਰਮਾਤਮਾ ਦਾ ਸੁੱਖ ਰੱਖ ਕੇ ਤੁਸੀਂ ਆਪਦੇ ਭਲੇ ਲਈ ਕਰੋ। ਇਹ 'ਚ ਵੀਰੇ ਆਪਾਂ ਨੂੰ ਥੋੜ੍ਹੀਆਂ ਅਸੀਸਾਂ ਮਿਲਣੀਆਂ ਵੀਰੇ, ਹੈ ਨਾ। ਸੋ ਉਹ ਚੀਜ਼ ਅੰਦਰ ਦੀ ਅੰਦਰ ਹੈ, ਪਰ ਮੈਂ ਇਹੀ ਚਾਹੁੰਦਾ ਵੀ ਇੱਥੇ ਆ ਕੇ ਅਹਿਸਾਨ ਜੇ ਨਾ ਆਪਾਂ ਜਤਾਈਏ, ਹੈ ਨਾ। ਮੇਰਾ ਵੀ ਘੱਟ ਆਏ ਜਿਵੇਂ ਮੈਨੂੰ ਇੱਦਾਂ ਨਹੀਂ ਸੀਗਾ ਵੀ ਯਾਰ ਮੈਂ ਬਾਹਲੇ ਵੀਰੇ ਆਪਾਂ ਗੱਲ ਹੋਈ ਜਾਂਦੀ ਸੀ ਵੀ ਯਾਰ ਐਂ ਨਾ ਹੋਵੇ ਇੰਨੇ ਲੋਕਾਂ ਨਾਲ ਆ ਕਿਤੇ ਯਾਰ ਲੋਕੀ ਤਾਂ ਪਹਿਲਾਂ ਹੀ ਦੁਖੀ ਹੋਏ ਫਿਰਦੇ ਆ, ਗਾਲਾਂ ਹੀ ਨਾ ਕੱਢਣ ਵੀ ਫੇਰ ਆ ਗਏ, ਹੈ ਨਾ। ਰੀਜ਼ਨ ਇਹੀ ਹੈ। ਅਤੇ ਆਪਾਂ ਜੇ ਇੱਥੇ ਕੋਈ ਵੀ ਵੀਰ ਭਰਾ ਆਉਂਦਾ, ਬਸ ਇਹਨਾਂ ਨੂੰ ਆਪਾਂ ਨਾ ਅਹਿਸਾਨ ਜਿਹਾ ਨਾ ਜਤਾਈਏ ਬਾਈ, ਇਹ ਤਾਂ ਪਹਿਲਾਂ ਹੀ ਲੋਕ ਵਿਚਾਰੇ ਟੁੱਟੇ ਪਏ ਨੇ, ਹੈ ਨਾ। ਸੋ ਇਹਨਾਂ ਦੀ ਸਹਾਇਤਾ ਲਈ ਜੇ ਆਪਾਂ ਮੂਹਰੇ ਆਉਂਦੇ ਹਾਂ ਤਾਂ ਉਹ ਕਿਸੇ ਤਰੀਕੇ ਨਾਲ ਆਈਏ ਵੀ ਇੱਦਾਂ ਨਾ ਇਹਨਾਂ ਨੂੰ ਜਤਾਈਏ ਵੀ ਹਾਂ ਵੀ ਤੁਹਾਡੇ ਲਈ ਕਰਤਾ ਹੁਣ ਦੇਖੋ, ਹੈ ਨਾ, ਇੱਦਾਂ ਦੀ ਗੱਲ।
ਤੁਸੀਂ ਇਸ ਗੱਲ ਤੋਂ ਨਿਰਾਸ਼ ਵੀ ਹੋਏ ਜਿਹੜਾ ਪਿਛਲੇ ਦਿਨੀ ਟ੍ਰੈਂਡ ਚੱਲ ਪਿਆ ਜਾਂ ਬਹੁਤ ਸਾਰੇ ਲੋਕ, ਹਾਲਾਂਕਿ ਨੀਅਤ ਤਾਂ ਸਾਰਿਆਂ ਦੀ ਸਾਫ਼ ਸੀਗੀ, ਮਦਦ ਹੀ ਕਰਨੀ ਹੈ, ਤੁਹਾਡੇ ਲਾਈਨ ਦੇ ਹੀ ਆਪਣੇ ਤੁਹਾਡੇ ਸਾਥੀ ਵੀ ਨੇ, ਇਸ ਗੱਲ ਤੋਂ ਤੁਸੀਂ ਨਿਰਾਸ਼ ਹੋਏ ਕਿ ਇਸ ਤਰ੍ਹਾਂ ਸਾਹਮਣੇ ਆ ਕੇ ਸ਼ੋਅ ਆਫ ਨਾ ਕਰਨਾ ਚਾਹੀਦਾ?
ਚਲੋ ਵੀਰੇ ਮੈਂ ਨਿਰਾਸ਼ ਨਹੀਂ, ਮਤਲਬ ਵੀ ਹਰੇਕ ਬੰਦੇ ਦਾ ਆਪਣਾ ਤਰੀਕਾ ਹੁੰਦਾ ਵੀਰੇ। ਚਲੋ ਹਨਾ, ਹੁਣ ਕੀ ਪਤਾ ਅਗਲੇ ਦਾ ਵੀ ਆਪਣਾ ਗੁੱਡ ਕੌਜ਼ ਲਈ ਸਾਰੇ ਕਰ ਰਹੇ ਨੇ ਜਿਵੇਂ ਮਰਜ਼ੀ। ਮੈਂ ਆਪਾਂ ਉੱਥੇ ਬੈਠੇ ਗੱਲ ਕੀਤੀ ਸੀ ਵੀ ਯਾਰ ਚਾਹੇ ਅਗਲਾ ਦਿਖਾਉਣ ਨੂੰ ਕਰੀ ਜਾ ਰਿਹਾ, ਚਾਹੇ ਜਿਵੇਂ ਮਰਜ਼ੀ ਅਗਲਾ ਕਰ ਰਿਹਾ,
ਮੈਨੂੰ ਲੱਗਦਾ ਕਿ
ਆਫਟਰ ਆਲ ਕਰਤਾ ਰਿਹਾ ਨਾ।
ਕਰਤਾ ਰਿਹਾ।
ਬਸ।
ਮੋਟੀਵੇਟ ਹੀ ਹੁੰਦੇ ਆ ਸਾਰੇ।
ਪੋਜ਼ਿਟਿਵ
ਹਾਂ ਵੀ ਮੈਂ ਵੀ ਨਹੀਂ ਚਾਹੁੰਦਾ ਕੋਈ ਵੀਰ ਭਰਾ ਹੁਣ ਕੱਲ੍ਹ ਨੂੰ ਮੰਨ ਕੇ ਵੀ ਕਰਨੇ ਆ ਤਾਂ ਵੀ ਆਪਾਂ ਤਾਂ ਐਂ ਕਹਿ ਰਹੇ ਵੀ ਜੇ ਕਰ ਰਹੇ ਹੋ ਤਾਂ ਕਰ ਰਹੇ ਹੋ, ਪਰ ਐਂ ਆ ਵੀ ਥੋੜ੍ਹਾ ਜਿਹਾ ਲੋ ਪ੍ਰੋਫਾਈਲ ਹੋ ਕੇ ਜੇ ਕਰਾਂਗੇ, ਜਦੋਂ ਸਾਰਾ ਕੁਝ ਹੋ ਗਿਆ ਫੇਰ ਆ ਕੇ ਫੋਟੋ ਪਾ ਦਿਓ ਨਾਲ ਵੀ ਆਹ ਘਰ ਜੀ ਇੰਨੇ ਬਣ ਗਏ, ਹਨਾ। ਕੋਈ ਗੱਲ ਨਹੀਂ, ਫਿਰ ਸਹੀ ਹੈ, ਇੱਕ ਵਾਰੀ ਕੰਮ ਸਿਰੇ ਲਾ ਦਈਏ, ਮੈਂ ਤਾਂ ਇਹ ਕਹਿਣਾ ਚਾਹੁੰਦਾ। ਬਿਲਕੁਲ ਬਾਈ, ਜਿਵੇਂ ਬਾਈ ਉਹਨਾਂ ਦੀ ਮੈਂ ਇੱਕ ਖਾਸ ਗੱਲ ਤੁਹਾਨੂੰ ਦੱਸਣਾ ਚਾਹੁੰਦਾ, ਮੇਨ ਚੱਕਰ ਇਹ ਸੀ ਜਦੋਂ ਮੈਂ ਇੱਥੇ ਨਹੀਂ ਸੀਗਾ, ਮੈਨੂੰ ਇਹੀ ਚੀਜ਼ ਨਹੀਂ ਸੀ ਪਤਾ ਲੱਗ ਰਹੀ ਵੀ ਮੈਂ ਕੀ ਕਰਾਂ।
ਜਿਵੇਂ ਚਲੋ ਬੋਟਸ ਹੋ ਗਈਆਂ, ਰਾਸ਼ਨ ਪਾਣੀ, ਉਹ ਜਿਵੇਂ ਇੱਕ ਵਾਰੀ ਆਪਾਂ ਵੀ ਸਾਰਿਆਂ ਨੂੰ ਪਤਾ ਹੀ ਹੈ ਵੀ ਇੱਕ ਵਾਰੀ ਰਾਸ਼ਨ ਹੀ ਬਹੁਤ ਹੋ ਗਿਆ ਸੀ। ਸੋ ਜਿਹੜੇ ਮੇਰੇ ਵਰਗੇ ਵੀਰ ਭਰਾ ਹੋਰ ਵੀ ਬਹੁਤ ਸੀ ਮੇਰੇ ਫਰੈਂਡ ਸਰਕਲ, ਜਿਨ੍ਹਾਂ ਨੂੰ ਇਹ ਨਹੀਂ ਸੀ ਪਤਾ ਲੱਗਿਆ ਵੀ ਮੇਨ ਚੀਜ਼ ਕਿੱਥੋਂ ਸ਼ੁਰੂ ਕਰੀਏ। ਤੇ ਜੇ ਦੱਸ ਦਿੰਦੇ ਸੀ ਜੀ ਆਪਾਂ ਘਰ ਬਣਾਉਣੇ ਆ ਜਾਂ ਆਪਾਂ ਇੱਦਾਂ ਕਰਨਾ, ਉਹ ਕੋਈ ਚੀਜ਼ ਮੂਹਰੇ ਕੁਝ ਦੇਖਣ ਨੂੰ ਹੈ ਨਹੀਂ ਸੀ ਕੋਈ ਡਾਟਾ ਵਾਈਜ਼, ਹੈ ਨਾ। ਸੋ ਜਦੋਂ ਮੈਂ ਅਮਰਵੀਰ ਭਾਜੀ ਉਹਨਾਂ ਨਾਲ ਬੈਠਿਆ ਸੀ, ਇਹਨਾਂ ਨੇ ਮੈਨੂੰ ਇੱਕ ਪੋਰਟਲ ਦਾ ਜਿਵੇਂ ਇੱਕ ਡਾਕੂਮੈਂਟ ਟਾਈਪ ਚੀਜ਼ ਭੇਜੀ ਤੇ ਉਹ ਚੀਜ਼ ਨੇ ਮੇਰੇ ਲਈ ਬਹੁਤ ਕਲੀਅਰ ਕਰਤਾ, ਜਿਹਦੇ ਵਿੱਚ ਕਿ ਘਰ ਦੀ ਪ੍ਰਾਪਰਟੀ ਉਹਨਾਂ ਦੇ ਨਾਮ ਤੋਂ ਲੈ ਕੇ, ਹਾਊਸ ਨੰਬਰ ਤੋਂ ਲੈ ਕੇ, ਪਿੰਡ ਤੋਂ ਲੈ ਕੇ ਸਾਰੀ ਇਨਫੋਰਮੇਸ਼ਨ ਸੀ ਤੇ ਨਾਲ ਉਹਦੇ ਵਿੱਚ ਇੱਕ ਲਿੰਕ ਸੀਗਾ, ਜਿਹਦੇ ਲਿੰਕ ਤੇ ਤੁਸੀਂ ਕਲਿੱਕ ਕਰਕੇ ਫੋਟੋ ਦੇਖ ਸਕਦੇ ਹੋ ਕਿ ਕਿੰਨਾ ਡੈਮੇਜ ਹੋਇਆ। ਸੋ ਉਹ ਚੀਜ਼ ਨੇ ਵੀ ਬਹੁਤ ਕਲੀਅਰ ਕੀਤੀ ਚੀਜ਼। ਸੋ ਮੈਂ ਚਾਹੁੰਦਾ ਵੀ ਇੱਕ ਜੇ ਹੋ ਸਕਦਾ ਆਪਾਂ ਵੈਬਸਾਈਟ ਟਾਈਪ ਚੀਜ਼ ਜਿਹੜੇ ਆਪਣੇ NRI ਭਰਾ ਨੇ ਉਹਨਾਂ ਲਈ ਥੋੜ੍ਹਾ ਕਲੀਅਰ ਕਰਨ ਲਈ ਇੱਕ ਇੱਦਾਂ ਦਾ ਪੋਰਟਲ ਬਣਾਉਣਾ ਚਾਹੀਦਾ ਆਪਾਂ ਨੂੰ, ਜਾਂ ਮੈਂ ਵੀ ਟਰਾਈ ਕਰੂੰਗਾ ਬਈ ਆਪਾਂ ਇਨ ਟੱਚ ਹੋਵਾਂਗੇ, ਜਿਹਦੇ ਉੱਤੇ ਆਪਾਂ ਇਨਫੋਰਮੇਸ਼ਨ ਅਪਲੋਡ ਕਰਦੇ ਰਹੀਏ ਵੀ ਕਿੱਥੇ ਕੀ ਅਸਲ ਮੇ ਹੋਇਆ ਕੀ ਨਹੀਂ ਹੈ, ਤਾਂ ਕਿ ਜੋ ਵਿਜ਼ੂਅਲੀ ਬੰਦੇ ਨੂੰ ਦਿਖ ਸਕੇ, ਹੈ ਨਾ ਬਾਈ।
ਤੇ ਤੁਹਾਡੀ ਵੀ ਆਰਗੇਨਾਈਜੇਸ਼ਨ ਘੁਰਾਲਾ ਸੇਵਾ ਸੁਸਾਇਟੀ ਕਿੰਨੇ ਸਮੇਂ ਤੋਂ ਰਨ ਕਰਦੇ ਹੋ?
ਬਾਈ ਅਸੀਂ ਤਾਂ ਜੀ ਹੁਣ ਹੀ ਮੌਕਾ ਮਿਲਿਆ, ਉੱਦਾਂ ਹੀ ਪਿੰਡ ਤੋਂ ਮੈਨੂੰ ਇੱਦਾਂ ਸੀਗਾ ਜੀ, ਸ਼ੁਰੂ ਤੋਂ ਸ਼ੌਂਕ ਸੀਗਾ ਵੀ ਪਿੰਡ ਦੇ ਵੱਲੋਂ ਸਾਰੀ ਸੇਵਾ, ਕਿਉਂ ਪਿੰਡ ਵਾਲਿਆਂ ਨੇ ਸਾਰੇ ਇੰਨਾ ਕੁਛ ਕੀਤਾ ਆਪਣੇ ਲਈ, ਹੈ ਨਾ। ਸੋ ਮੈਨੂੰ ਐਂ ਨਹੀਂ ਸੀਗਾ ਵੀ ਮੈਂ ਇਕੱਲਾ ਹੀ ਆਪਣੇ ਸਾਰੇ ਪਿੰਡ ਵੱਲੋਂ ਹੀ ਸੇਵਾ ਬਾਈ, ਉਹ ਕੁਛ ਇੱਦਾਂ ਨਹੀਂ ਹੈਗਾ, ਬਸ ਉਵੇਂ ਹੀ ਘੁਰਾਲਾ ਸੇਵਾ ਸੁਸਾਇਟੀ ਸੇਵਾ ਕਰਨੀ ਬਾਈ ਬਸ, ਹੈ ਨਾ।